ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਕਲੈਕਟਰ ਮੈਡਮ ਮੀਟਿੰਗ ਨੂੰ ਅਟੈਂਡ ਕਰਨ ਲਈ ਜਲਦੀ-ਜਲਦੀ ਆਪਣੀ ਸਰਕਾਰੀ ਗੱਡੀ ਤੇ ਜਾ ਰਹੀ ਸੀ। ਰਸਤੇ ਵਿੱਚ ਸੁਨਸਾਨ ਜਗ੍ਹਾ ਤੇ ਜਾ ਕੇ ਕਲੈਕਟਰ ਮੈਡਮ ਦੀ ਗੱਡੀ ਪੈਂਚਰ ਹੋ ਜਾਂਦੀ ਹੈ। ਗੱਡੀ ਪੈਂਚਰ ਹੋਣ ਤੋਂ ਬਾਅਦ ਡਰਾਈਵਰ ਗੱਡੀ ਵਿੱਚੋਂ ਬਾਹਰ ਨਿਕਲਦਾ ਹੈ ਤੇ ਪਿਛਲੀ ਡਿੱਗੀ ਖੋਲ੍ਹ ਕੇ ਸਟਿੱਪਣੀ ਨੂੰ ਚੈੱਕ ਕਰਦਾ ਹੈ ਟਾਇਰ ਬਦਲਣ ਦੇ ਲਈ, ਪਰ ਗੱਡੀ ਦੀ ਡਿੱਗੀ ਵਿੱਚ ਸਟਿੱਪਣੀ ਹੈ ਹੀ ਨਹੀਂ ਸੀ। ਤੇ ਉਸ ਤੋਂ ਬਾਅਦ ਡਰਾਈਵਰ ਕਲੈਕਟਰ ਮੈਡਮ ਨੂੰ ਕਹਿੰਦਾ ਕਿ ਮੈਡਮ ਜੀ, ਗੱਡੀ ਵਿੱਚ ਤਾਂ ਸਟਿੱਪਣੀ ਹੈ ਹੀ ਨਹੀਂ। ਤੇ ਇਸ ਵਜ੍ਹਾ ਨਾਲ ਕਲੈਕਟਰ ਮੈਡਮ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੀ ਹੈ, ਕਿਉਂਕਿ ਉਹਨਾਂ ਨੇ ਜਲਦੀ ਇੱਕ ਜ਼ਰੂਰੀ ਮੀਟਿੰਗ ਵਿੱਚ ਪਹੁੰਚਣਾ ਸੀ। ਫਿਰ ਕਲੈਕਟਰ ਮੈਡਮ ਡਰਾਈਵਰ ਨੂੰ ਕਹਿੰਦੀ ਹੈ ਕਿ ਜਾ, ਜਲਦੀ ਤੋਂ ਜਲਦੀ ਪੈਂਚਰ ਲਗਵਾ ਕੇ ਲਿਆ, ਮੈਂ ਜਲਦੀ ਮੀਟਿੰਗ ਵਿੱਚ ਪਹੁੰਚਣਾ ਹੈ, ਬਹੁਤ ਲੇਟ ਹੋ ਰਿਹਾ ਹੈ। ਤੇ ਫਿਰ ਡਰਾਈਵਰ ਮੈਡਮ ਨੂੰ ਕਹਿੰਦਾ ਕਿ ਮੈਡਮ ਜੀ, ਇੱਥੇ ਦੂਰ ਦੂਰ ਤੱਕ ਵੀ ਕੋਈ ਪੈਂਚਰ ਦੀ ਦੁਕਾਨ ਨਹੀਂ ਜਿੱਥੇ ਮੈਂ ਜਾ ਕੇ ਪੈਂਚਰ ਲਗਵਾ ਸਕਾਂ। ਤਾਂ ਕਲੈਕਟਰ ਮੈਡਮ ਕਹਿੰਦੀ, ਜੇ ਇੱਦਾਂ ਦੀ ਗੱਲ ਹੈ ਤਾਂ ਤੂੰ ਟਾਇਰ ਖੋਲ੍ਹ ਕੇ ਇਸ ਨੂੰ ਲੈ ਜਾ, ਜਿੱਥੇ ਵੀ ਪੈਂਚਰ ਵਾਲੀ ਦੁਕਾਨ ਹੈ ਇਸ ਦੇ ਪੈਂਚਰ ਲਗਵਾ ਲਿਆ। ਫਿਰ ਡਰਾਈਵਰ ਕਲੈਕਟਰ ਮੈਡਮ ਨੂੰ ਕਹਿੰਦਾ ਹੈ, ਮੈਡਮ ਜੀ, ਮੇਰੀ ਜਾਣਕਾਰੀ ਵਿੱਚ ਇੱਕ ਪੈਂਚਰ ਲਾਉਣ ਵਾਲਾ ਹੈ ਜੋ ਤੁਰ ਫਿਰ ਕੇ ਪੈਂਚਰ ਲਗਾਉਂਦਾ ਹੈ। ਜਿੱਥੇ ਕੋਈ ਗੱਡੀ ਪੈਂਚਰ ਹੁੰਦੀ ਹੈ ਉੱਥੇ ਹੀ ਪਹੁੰਚ ਜਾਂਦਾ ਹੈ ਤੇ ਗੱਡੀ ਨੂੰ ਪੈਂਚਰ ਲਗਾ ਦਿੰਦਾ ਹੈ। ਮੈਡਮ, ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਉਸਨੂੰ ਫੋਨ ਕਰਕੇ ਬੁਲਾ ਲਵਾਂ? ਤਾਂ ਕਲੈਕਟਰ ਮੈਡਮ ਕਹਿੰਦੀ, ਇਸ ਵਿੱਚ ਸੋਚਣ ਵਾਲੀ ਕਿਹੜੀ ਗੱਲ ਹੈ, ਉਸਨੂੰ ਜਲਦੀ ਬੁਲਾ ਤੇ ਜਲਦੀ ਪੈਂਚਰ ਲਗਵਾ। ਤੇ ਉਹ ਡਰਾਈਵਰ ਪੈਂਚਰ ਵਾਲੇ ਨੂੰ ਫੋਨ ਕਰਦਾ ਕਿ ਤੁਸੀਂ ਜਲਦੀ ਆ ਜਾਓ ਤੇ ਪੈਂਚਰ ਲਗਾ ਦਿਓ, ਮੈਡਮ ਨੇ ਜਲਦੀ ਮੀਟਿੰਗ ਵਿੱਚ ਪਹੁੰਚਣਾ ਹੈ। ਤੇ ਉਸਨੂੰ ਜਗ੍ਹਾ ਦਾ ਨਾਮ ਦੱਸ ਦਿੰਦਾ ਤੇ ਪੈਂਚਰ ਲਾਉਣ ਵਾਲੇ ਨੇ ਆਪਣੇ ਮੋਟਰਸਾਈਕਲ ਤੇ ਪੈਂਚਰ ਲਗਾਉਣ ਵਾਲਾ ਸਾਰਾ ਸਮਾਨ ਹੀ ਬੰਨ੍ਹ ਰੱਖਿਆ ਸੀ ਤੇ ਉਹ ਪੈਂਚਰ ਲਾਉਣ ਲਈ ਤੁਰ ਪਿਆ। ਉਹ ਆ ਕੇ ਟਾਇਰ ਖੋਲ੍ਹਦਾ ਤੇ ਪੈਂਚਰ ਲਗਾਉਣ ਲੱਗ ਜਾਂਦਾ ਤੇ ਕਲੈਕਟਰ ਮੈਡਮ ਦੀ ਨਜ਼ਰ ਉਸ ਪੈਂਚਰ ਵਾਲੇ ਤੇ ਪੈ ਜਾਂਦੀ ਹੈ। ਜਦੋਂ ਪੈਂਚਰ ਵਾਲੇ ਦਾ ਚਿਹਰਾ ਕਲੈਕਟਰ ਮੈਡਮ ਦੇਖਦੀ ਹੈ ਤਾਂ ਹੈਰਾਨ ਰਹਿ ਜਾਂਦੀ ਹੈ ਤੇ ਗੱਡੀ ਵਿੱਚ ਬੈਠੀ ਰੋਣ ਲੱਗ ਜਾਂਦੀ ਹੈ। ਤੇ ਕੁਝ ਸਮੇਂ ਬਾਅਦ ਜਦੋਂ ਪੈਂਚਰ ਵਾਲਾ ਗੱਡੀ ਦੀ ਡਿੱਗੀ ਨੂੰ ਖੋਲ੍ਹਣ ਵਾਸਤੇ ਅੰਦਰ ਜਾਂਦਾ ਹੈ ਤਾਂ ਗੱਡੀ ਵਿੱਚ ਬੈਠੀ ਕਲੈਕਟਰ ਮੈਡਮ ਦੇ ਚਿਹਰੇ ਨੂੰ ਦੇਖ ਕੇ ਇੱਕਦਮ ਹੈਰਾਨ ਹੋ ਜਾਂਦਾ ਹੈ, ਕਿਉਂਕਿ ਉਹ ਕੋਈ ਹੋਰ ਨਹੀਂ ਸਗੋਂ ਕਲੈਕਟਰ ਮੈਡਮ ਦਾ ਤਲਾਕਸ਼ੁਦਾ ਪਤੀ ਸੀ। ਉਹਨਾਂ ਦਾ ਤਲਾਕ ਕਿਉਂ ਹੋਇਆ? ਕਹਾਣੀ ਦੀ ਪੂਰੀ ਸੱਚਾਈ ਜਾਣਨ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਫਰੀਦਕੋਟ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਲੜਕਾ ਰਹਿੰਦਾ ਸੀ, ਜਿਹਦਾ ਨਾਮ ਰਮੇਸ਼ ਸੀ। ਰਮੇਸ਼ ਦੇ ਪਰਿਵਾਰ ਵਿੱਚ ਉਸਦੇ ਮੰਮੀ ਪਾਪਾ ਤੇ ਇੱਕ ਛੋਟੀ ਭੈਣ ਸੀ। ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਜ਼ਿੰਦਗੀ ਬਤੀਤ ਕਰ ਰਿਹਾ ਸੀ ਤੇ ਇੱਕ ਦਿਨ ਰਮੇਸ਼ ਦੇ ਰਿਸ਼ਤੇਦਾਰੀ ਵਿੱਚ ਕਿਸੇ ਦਾ ਵਿਆਹ ਹੁੰਦਾ ਹੈ ਤੇ ਰਮੇਸ਼ ਆਪਣੀ ਪੂਰੇ ਪਰਿਵਾਰ ਦੇ ਨਾਲ ਉਸ ਵਿਆਹ 'ਤੇ ਚਲਾ ਜਾਂਦਾ ਹੈ। ਤੇ ਉੱਥੇ ਜਾ ਕੇ ਰਮੇਸ਼ ਦੇਖਦਾ ਕਿ ਚਾਰੇ ਪਾਸੇ ਖੁਸ਼ੀਆਂ ਦਾ ਮਾਹੌਲ ਹੈ, ਨਾਚ ਗਾਣਾ, ਬੈਂਡ ਬਾਜਾ ਸਭ ਕੁਝ ਚੱਲ ਰਿਹਾ ਹੈ। ਵਿਆਹ ਵਿੱਚ ਸਾਰੇ ਲੋਕ ਇੰਜੋਏ ਕਰ ਰਹੇ ਨੇ ਤੇ ਰਮੇਸ਼ ਦੀ ਨਜ਼ਰ ਇੱਕ ਕੁੜੀ 'ਤੇ ਪੈਂਦੀ ਹੈ। ਉਹ ਕੁੜੀ ਬਹੁਤ ਜ਼ਿਆਦਾ ਖੂਬਸੂਰਤ ਸੀ ਤੇ ਰਮੇਸ਼ ਨੇ ਪਹਿਲੀ ਨਜ਼ਰ ਵਿੱਚ ਹੀ ਉਸ ਕੁੜੀ ਨੂੰ ਪਸੰਦ ਕਰ ਲਿਆ ਸੀ ਤੇ ਉਸ ਨੂੰ ਪਿਆਰ ਕਰਨ ਲੱਗਿਆ ਸੀ। ਤੇ ਕੁਝ ਸਮੇਂ ਬਾਅਦ ਜਦੋਂ ਉਹ ਕੁੜੀ ਵੀ ਰਮੇਸ਼ ਨੂੰ ਦੇਖਦੀ ਹੈ ਤਾਂ ਉਹ ਵੀ ਰਮੇਸ਼ ਨੂੰ ਪਸੰਦ ਕਰਨ ਲੱਗ ਜਾਂਦੀ ਹੈ। ਕਿਤੇ ਨਾ ਕਿਤੇ ਉਹ ਵੀ ਰਮੇਸ਼ ਨੂੰ ਪਿਆਰ ਕਰਨ ਲੱਗ ਜਾਂਦੀ ਹੈ। ਉਸ ਕੁੜੀ ਦਾ ਨਾਮ ਨੇਹਾ ਸੀ ਤੇ ਹੁਣ ਕਦੇ ਰਮੇਸ਼ ਨੇਹਾ ਨੂੰ ਦੇਖਦਾ ਤੇ ਕਦੇ ਨੇਹਾ ਰਮੇਸ਼ ਨੂੰ ਦੇਖਣ ਲੱਗ ਜਾਂਦੀ। ਦੋਨੇ ਇੱਕ ਦੂਜੇ ਨਾਲ ਗੱਲ ਕਰਨਾ ਚਾਹੁੰਦੇ ਸੀ, ਪਰ ਦੋਵੇਂ ਹੀ ਇੱਕ ਦੂਜੇ ਨਾਲ ਗੱਲ ਕਰਨ ਤੋਂ ਡਰ ਵੀ ਰਹੇ ਸੀ। ਤੇ ਇੰਨੇ ਨੂੰ ਰਮੇਸ਼ ਖਾਣਾ ਖਾਣ ਲਈ ਪਲੇਟ ਚੱਕਦਾ, ਖਾਣਾ ਪਲੇਟ ਵਿੱਚ ਪਾ ਕੇ ਤੇ ਇੱਕ ਟੇਬਲ 'ਤੇ ਜਾ ਕੇ ਬੈਠ ਜਾਂਦਾ ਹੈ। ਤੇ ਉਸ ਤੋਂ ਬਾਅਦ ਨੇਹਾ ਵੀ ਉਸੇ ਟੇਬਲ 'ਤੇ ਹੀ ਆਪਣਾ ਖਾਣਾ ਲੈ ਕੇ ਆ ਜਾਂਦੀ ਹੈ ਤੇ ਉਸ ਦੇ ਨਾਲ ਬੈਠ ਕੇ ਖਾਣਾ ਖਾਣ ਲੱਗਦੀ ਹੈ। ਉਸੇ ਸਮੇਂ ਦੋਨਾਂ ਵਿੱਚ ਥੋੜ੍ਹੀ-ਥੋੜ੍ਹੀ ਗੱਲਬਾਤ ਸ਼ੁਰੂ ਹੋ ਜਾਂਦੀ ਹੈ। ਦੋਨੇ ਇੱਕ ਦੂਜੇ ਨੂੰ ਨਾਮ ਪੁੱਛਦੇ ਨੇ ਤੇ ਦੋਨੇ ਆਪਣਾ ਆਪਣਾ ਨਾਮ ਦੱਸਦੇ ਆ ਤੇ ਆਪਣੇ ਪਰਿਵਾਰ ਬਾਰੇ ਗੱਲਬਾਤ ਕਰਦੇ ਹੈ। ਤੇ ਉਦੋਂ ਹੀ ਰਮੇਸ਼ ਨੂੰ ਪਤਾ ਲੱਗਦਾ ਹੈ ਕਿ ਜਿਹੜੀ ਨੇਹਾ ਹੈ, ਉਹ ਉਹਨਾਂ ਦੇ ਹੀ ਰਿਸ਼ਤੇਦਾਰਾਂ ਵਿੱਚੋਂ ਕਿਸੇ ਦੀ ਦੂਰ ਦੀ ਰਿਸ਼ਤੇਦਾਰ ਹੈ, ਜਿਸ ਵਜ੍ਹਾ ਨਾਲ ਦੋਨਾਂ ਵਿੱਚ ਚੰਗੀ ਗੱਲਬਾਤ ਵੀ ਹੋ ਜਾਂਦੀ ਹੈ ਤੇ ਦੋਨੇ ਆਪਣਾ ਆਪਣਾ ਫੋਨ ਨੰਬਰ ਇੱਕ ਦੂਜੇ ਨੂੰ ਦੇ ਦਿੰਦੇ ਨੇ। ਤੇ ਉਸ ਰਾਤ ਵਿਆਹ ਵੀ ਹੋ ਜਾਂਦਾ ਹੈ ਤੇ ਦੋਨੇ ਜਣੇ ਆਪਣੇ ਪਰਿਵਾਰ ਨਾਲ ਆਪਣੇ ਘਰ ਵਾਪਿਸ ਆ ਜਾਂਦੇ ਨੇ। ਘਰ ਆਉਣ ਤੋਂ ਬਾਅਦ ਦੋਨੇ ਇੱਕ ਦੂਜੇ ਨਾਲ ਫੋਨ 'ਤੇ ਅਕਸਰ ਹੀ ਗੱਲਾਂ ਕਰਦੇ ਰਹਿੰਦੇ ਹਨ। ਕੁਝ ਸਮੇਂ ਵਿੱਚ ਹੀ ਦੋਨਾਂ ਦੀ ਬਹੁਤ ਪੱਕੀ ਦੋਸਤੀ ਹੋ ਜਾਂਦੀ ਹੈ ਤੇ ਉਹ ਦੋਸਤੀ ਪਿਆਰ ਵਿੱਚ ਬਦਲ ਜਾਂਦੀ ਹੈ। ਉਹ ਦੋਨੇ 2 ਸਾਲ ਤੱਕ ਇੱਕ ਦੂਜੇ ਨਾਲ ਫੋਨ 'ਤੇ ਗੱਲਾਂ ਬਾਤਾਂ ਕਰਦੇ ਰਹੇ, ਇੱਕ ਦੂਜੇ ਨੂੰ ਮਿਲਦੇ ਰਹੇ। ਤੇ 2 ਸਾਲਾਂ ਬਾਅਦ ਨੇਹਾ ਰਮੇਸ਼ ਨੂੰ ਕਹਿੰਦੀ ਹੈ ਕਿ ਕਿਉਂ ਨਾ ਆਪਾਂ ਦੋਨੇ ਵਿਆਹ ਕਰਵਾ ਲਈਏ, ਕਿਉਂਕਿ ਆਪਾਂ ਦੋਨੇ ਇੱਕ ਦੂਜੇ ਨੂੰ ਪਸੰਦ ਕਰਦੇ ਹਾਂ ਤੇ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ।
ਤਾਂ ਰਮੇਸ਼ ਫਿਰ ਨੇਹਾ ਨੂੰ ਕਹਿੰਦਾ ਕਿ ਦੇਖ ਨੇਹਾ, ਤੂੰ ਬਹੁਤ ਅਮੀਰ ਪਰਿਵਾਰ ਦੀ ਕੁੜੀ ਐ ਤੇ ਮੈਂ ਗਰੀਬ ਪਰਿਵਾਰ ਦਾ ਮੁੰਡਾ, ਤਾਂ ਤੇਰੇ ਪਰਿਵਾਰ ਵਾਲੇ ਤੇਰਾ ਵਿਆਹ ਮੇਰੇ ਨਾਲ ਕਿਵੇਂ ਕਰ ਦੇਣਗੇ? ਉਹ ਬਿਲਕੁਲ ਵੀ ਨਹੀਂ ਮੰਨਣਗੇ ਕਿ ਆਪਣੀ ਧੀ ਦਾ ਵਿਆਹ ਇੱਕ ਗਰੀਬ ਘਰ ਵਿੱਚ ਕਰ ਦੇਣ। ਤਾਂ ਨੇਹਾ ਰਮੇਸ਼ ਨੂੰ ਕਹਿਣ ਲੱਗੀ ਕਿ ਗੱਲ ਤਾਂ ਤੂੰ ਸਹੀ ਕਹਿ ਰਿਹਾ, ਮੇਰੇ ਮੰਮੀ ਪਾਪਾ ਮੇਰਾ ਵਿਆਹ ਤੇਰੇ ਨਾਲ ਕਰਨ ਲਈ ਕਦੇ ਵੀ ਤਿਆਰ ਨਹੀਂ ਹੋਣਗੇ, ਕਿਉਂਕਿ ਤੂੰ ਬਹੁਤ ਗਰੀਬ ਘਰ ਦਾ ਮੁੰਡਾ ਹੈ, ਨਾ ਤਾਂ ਤੁਹਾਡਾ ਘਰ ਵਧੀਆ ਹੈ ਤੇ ਨਾ ਹੀ ਤੁਹਾਡੇ ਕੋਲ ਜ਼ਮੀਨ ਜਾਇਦਾਦ ਹੈ। ਤਾਂ ਫਿਰ ਰਮੇਸ਼ ਨੇਹਾ ਨੂੰ ਕਹਿੰਦਾ ਕਿ ਕਿਉਂ ਨਾ ਆਪਾਂ ਦੋਵੇਂ ਘਰੋਂ ਭੱਜ ਕੇ ਵਿਆਹ ਕਰਵਾ ਲਈਏ, ਕੋਰਟ ਮੈਰਿਜ ਕਰਵਾ ਲਵਾਂਗੇ ਤੇ ਕੁਝ ਸਮੇਂ ਬਾਅਦ ਆਪਣੇ ਘਰ ਦੇ ਵੀ ਮੰਨ ਜਾਣਗੇ। ਤੇ ਇਹ ਗੱਲ ਨੇਹਾ ਨੂੰ ਵੀ ਸਹੀ ਲੱਗਦੀ ਹੈ। ਉਹ ਸੋਚਣ ਲੱਗਦੀ ਹੈ ਕਿ ਇਸ ਤਰ੍ਹਾਂ ਕਰਨਾ ਹੀ ਠੀਕ ਰਹੇਗਾ, ਕਿਉਂਕਿ ਉਹ ਵੀ ਰਮੇਸ਼ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹੈ। ਤੇ ਇੱਕ ਦਿਨ ਦੋਨੇ ਆਪਣੇ ਘਰੋਂ ਜਾ ਕੇ ਕੋਰਟ ਮੈਰਿਜ ਕਰਵਾ ਲੈਂਦੇ ਨੇ ਤੇ ਕੋਰਟ ਮੈਰਿਜ ਕਰਵਾਉਣ ਤੋਂ ਬਾਅਦ ਰਮੇਸ਼ ਨੇਹਾ ਨੂੰ ਆਪਣੇ ਘਰੇ ਲੈ ਜਾਂਦਾ ਹੈ। ਤੇ ਜਦੋਂ ਉਹਨਾਂ ਦੀ ਕੋਰਟ ਮੈਰਿਜ ਹੋ ਜਾਂਦੀ ਹੈ, ਨੇਹਾ ਰਮੇਸ਼ ਦੇ ਘਰੇ ਰਹਿਣ ਲੱਗ ਜਾਂਦੀ ਹੈ। ਤਾਂ ਇਹ ਗੱਲ ਹੌਲੀ-ਹੌਲੀ ਕਰਕੇ ਸਾਰੇ ਰਿਸ਼ਤੇਦਾਰਾਂ ਵਿੱਚ ਫੈਲ ਜਾਂਦੀ ਹੈ ਕਿ ਨੇਹਾ ਤੇ ਰਮੇਸ਼ ਨੇ ਵਿਆਹ ਕਰਵਾ ਲਿਆ ਤੇ ਰਿਸ਼ਤੇਦਾਰ ਨੇਹਾ ਨੂੰ ਬਹੁਤ ਬੁਰਾ ਭਲਾ ਬੋਲਣ ਲੱਗੇ, ਜਿਨ੍ਹਾਂ ਗੱਲਾਂ ਨੂੰ ਸੁਣ ਕੇ ਨੇਹਾ ਦੇ ਪਾਪਾ ਨੂੰ ਬਹੁਤ ਬੁਰਾ ਲੱਗਦਾ। ਤੇ ਨੇਹਾ ਦੇ ਪਾਪਾ ਸੋਚਣ ਲੱਗੇ ਕਿ ਦੋਨਾਂ ਨੇ ਕੋਰਟ ਮੈਰਿਜ ਤਾਂ ਕਰਵਾ ਹੀ ਲਈ ਹੈ ਤੇ ਕਿਉਂ ਨਾ ਬਦਨਾਮੀ ਹੋਣ ਤੋਂ ਪਹਿਲਾਂ ਇਹਨਾਂ ਦੋਨਾਂ ਦਾ ਧੂਮ-ਧਾਮ ਦੇ ਨਾਲ ਵਿਆਹ ਕਰ ਦਿੱਤਾ ਜਾਵੇ ਤੇ ਜਿਸ ਵਜ੍ਹਾ ਨਾਲ ਇਹਨਾਂ ਦੀ ਬਦਨਾਮੀ ਵੀ ਨਾ ਹੋਵੇ। ਤੇ ਫਿਰ ਨੇਹਾ ਦੇ ਡੈਡੀ ਰਮੇਸ਼ ਦੇ ਮੰਮੀ ਪਾਪਾ ਨਾਲ ਗੱਲ ਕਰਦੇ ਆ ਤੇ ਦੋਨਾਂ ਪਰਿਵਾਰਾਂ ਦੀ ਸਹਿਮਤੀ ਨਾਲ ਦੋਨਾਂ ਦਾ ਧੂਮ-ਧਾਮ ਦੇ ਨਾਲ ਵਿਆਹ ਕਰ ਦਿੱਤਾ ਜਾਂਦਾ ਹੈ। ਹੁਣ ਨੇਹਾ ਰਮੇਸ਼ ਦੇ ਘਰ ਰਹਿਣ ਲੱਗੀ ਤੇ ਦੋਨੇ ਹਾਸੀ ਖੁਸ਼ੀ ਆਪਣੀ ਜ਼ਿੰਦਗੀ ਬਤੀਤ ਕਰਨ ਲੱਗੇ। ਤੇ ਜਿਵੇਂ ਹੀ 6-7 ਮਹੀਨਿਆਂ ਦਾ ਸਮਾਂ ਲੰਘਿਆ ਤਾਂ ਨੇਹਾ ਨੂੰ ਰਮੇਸ਼ ਦੇ ਅੰਦਰ ਕੋਈ ਨਾ ਕੋਈ ਕਮੀ ਲੱਗਣ ਲੱਗ ਜਾਂਦੀ ਹੈ, ਕਿਉਂਕਿ ਨੇਹਾ ਦਾ ਜੋ ਘਰ ਸੀ ਉਹ ਬਹੁਤ ਵੱਡਾ ਬੰਗਲਾ ਸੀ। ਸਾਰੇ ਘਰ ਵਿੱਚ ਕੰਮ ਕਰਨ ਲਈ ਨੌਕਰ ਚਾਕਰ ਰੱਖੇ ਹੋਏ ਸੀ, ਪਰ ਰਮੇਸ਼ ਦਾ ਘਰ ਕੁਝ ਖਾਸ ਨਹੀਂ ਸੀ। ਉਸ ਦਾ ਘਰ ਬਹੁਤ ਛੋਟਾ ਸੀ ਤੇ ਕੋਈ ਜ਼ਿਆਦਾ ਸੁੱਖ ਸਹੂਲਤ ਨਹੀਂ ਸੀ, ਨਾ ਤਾਂ ਕਮਰੇ ਵਿੱਚ ਢੰਗ ਦਾ ਬੈੱਡ ਤੇ ਨਾ ਹੀ ਕੰਮ ਕਰਨ ਲਈ ਘਰ ਵਿੱਚ ਨੌਕਰ ਚਾਕਰ ਸਨ। ਜਿੰਨੀ ਉਸਦੇ ਪੇਕੇ ਘਰ ਸਹੂਲਤ ਸੀ, ਓਨੀ ਰਮੇਸ਼ ਦੇ ਘਰ ਵਿੱਚ ਨਹੀਂ ਸੀ। ਤੇ ਇਸ ਵਜ੍ਹਾ ਨਾਲ ਨੇਹਾ ਨੂੰ ਰਮੇਸ਼ ਦੇ ਘਰ ਵਿੱਚ ਰਹਿਣ ਨਾਲ ਬਹੁਤ ਦਿੱਕਤਾਂ ਤੇ ਪਰੇਸ਼ਾਨੀਆਂ ਹੋਣ ਲੱਗੀਆਂ। ਤੇ ਨੇਹਾ ਕਦੇ-ਕਦੇ ਰਮੇਸ਼ ਨੂੰ ਕਹਿੰਦੀ ਵੀ ਸੀ ਕਿ ਤੂੰ ਵੱਡਾ ਤੇ ਸੋਹਣਾ ਘਰ ਬਣਾ ਲੈ, ਬੈੱਡਰੂਮ ਸੋਹਣਾ ਹੋਵੇ ਤੇ ਸੌਣ ਦੇ ਲਈ ਵਧੀਆ ਬੈੱਡ ਲੱਗਿਆ ਹੋਵੇ। ਨੇਹਾ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਰਮੇਸ਼ ਨਾਲ ਕਰਦੀ, ਪਰ ਰਮੇਸ਼ ਦੇ ਕੋਲ ਇੰਨੇ ਜ਼ਿਆਦਾ ਪੈਸੇ ਨਹੀਂ ਸਨ ਕਿ ਉਹ ਪਰਿਵਾਰ ਦੇ ਖਰਚੇ ਚੱਕਣ ਤੋਂ ਇਲਾਵਾ ਨੇਹਾ ਦੇ ਸੁਪਨੇ ਪੂਰੇ ਕਰ ਸਕੇ। ਤੇ ਇਸ ਗੱਲ ਨੂੰ ਲੈ ਕੇ ਦੋਨਾਂ ਵਿੱਚ ਥੋੜ੍ਹੀ-ਥੋੜ੍ਹੀ ਲੜਾਈ ਹੋਣੀ ਸ਼ੁਰੂ ਹੋ ਗਈ। ਨੇਹਾ ਪੜ੍ਹਨ ਲਿਖਣ ਵਿੱਚ ਬਹੁਤ ਹੁਸ਼ਿਆਰ ਸੀ ਤੇ ਫਿਰ ਇੱਕ ਦਿਨ ਨੇਹਾ ਰਮੇਸ਼ ਨੂੰ ਕਹਿੰਦੀ ਹੈ ਕਿ ਰਮੇਸ਼, ਮੈਂ ਪੜ੍ਹ ਲਿਖ ਕੇ ਕੁਝ ਬਣਨਾ ਚਾਹੁੰਦੀ ਹਾਂ ਤੇ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਚਾਹੁੰਦੀ ਹਾਂ। ਰਮੇਸ਼ ਨੇਹਾ ਨੂੰ ਕਹਿੰਦਾ ਹੈ ਕਿ ਜੇ ਤੂੰ ਪੜ੍ਹਾਈ ਕਰੇਂਗੀ ਤਾਂ ਘਰ ਦਾ ਕੰਮ ਕੌਣ ਕਰੇਗਾ? ਤਾਂ ਨੇਹਾ ਉਸ ਨੂੰ ਕਹਿੰਦੀ ਹੈ ਕਿ ਤੂੰ ਘਰ ਦੇ ਕੰਮਾਂ ਦੀ ਫਿਕਰ ਨਾ ਕਰ, ਮੈਂ ਸਾਰਾ ਕੰਮ ਕਰ ਲਿਆ ਕਰਾਂਗੀ, ਪਰ ਕੰਮ ਕਰਨ ਦੇ ਨਾਲ-ਨਾਲ ਮੈਂ ਪੜ੍ਹਨਾ ਵੀ ਚਾਹੁੰਦੀ ਹਾਂ। ਜਿਸ ਕਰਕੇ ਰਮੇਸ਼ ਨੇਹਾ ਦਾ ਵਿਰੋਧ ਨਹੀਂ ਕਰਦਾ ਤੇ ਨੇਹਾ ਨੂੰ ਪੜ੍ਹਨ ਦੀ ਇਜਾਜ਼ਤ ਦੇ ਦਿੰਦਾ। ਹੁਣ ਨੇਹਾ ਬਹੁਤ ਮਨ ਲਗਾ ਕੇ ਆਪਣੀ ਪੜ੍ਹਾਈ ਕਰਨ ਲੱਗੀ, ਘਰ ਦਾ ਕੰਮ ਕਰਦੀ ਤੇ ਰਮੇਸ਼ ਤੇ ਉਸਦੇ ਮਾਤਾ-ਪਿਤਾ ਦਾ ਧਿਆਨ ਵੀ ਰੱਖਦੀ। ਪਰ ਜਿਵੇਂ-ਜਿਵੇਂ ਸਮਾਂ ਗੁਜ਼ਰ ਰਿਹਾ ਸੀ, ਉਵੇਂ-ਉਵੇਂ ਨੇਹਾ ਨੂੰ ਆਪਣੇ ਸਹੁਰੇ ਘਰ ਵਿੱਚ ਚੰਗਾ ਨਹੀਂ ਲੱਗ ਰਿਹਾ ਸੀ, ਕਿਉਂਕਿ ਨੇਹਾ ਨੇ ਹਮੇਸ਼ਾ ਅਮੀਰ ਲੋਕਾਂ ਵਾਲੀ ਜ਼ਿੰਦਗੀ ਗੁਜ਼ਾਰੀ ਸੀ, ਜਿਸ ਕਰਕੇ ਗਰੀਬੀ ਵਿੱਚ ਰਹਿਣਾ ਉਹਨੂੰ ਚੰਗਾ ਨਹੀਂ ਲੱਗਦਾ ਸੀ, ਕਿਉਂਕਿ ਉਸਨੂੰ ਹਰ ਚੀਜ਼ ਵਿੱਚ ਕੰਪਰੋਮਾਈਜ਼ ਕਰਨਾ ਪੈਂਦਾ ਸੀ। ਤੇ ਇਸੇ ਗੱਲ ਨੂੰ ਲੈ ਕੇ ਕਦੇ ਨਾ ਕਦੇ ਰਮੇਸ਼ ਤੇ ਨੇਹਾ ਵਿੱਚ ਲੜਾਈ ਝਗੜੇ ਹੁੰਦੇ ਰਹਿੰਦੇ ਸੀ। ਉਹਨਾਂ ਦੇ ਵਿਆਹ ਨੂੰ 2 ਸਾਲ ਹੋ ਗਏ ਸੀ ਤੇ 2 ਸਾਲਾਂ ਬਾਅਦ ਦੋਨਾਂ ਵਿੱਚ ਇੰਨਾ ਲੜਾਈ ਝਗੜਾ ਹੁੰਦਾ ਕਿ ਨੇਹਾ ਰਮੇਸ਼ ਨਾਲੋਂ ਅਲੱਗ ਰਹਿਣ ਦਾ ਫੈਸਲਾ ਕਰ ਲੈਂਦੀ ਹੈ। ਤੇ ਉਸ ਦਿਨ ਨੇਹਾ ਰਮੇਸ਼ ਨੂੰ ਕਹਿੰਦੀ ਹੈ ਕਿ ਦੇਖ, ਇੱਥੇ ਰਹਿ ਕੇ ਮੈਂ ਚੰਗੀ ਤਰ੍ਹਾਂ ਪੜ੍ਹਾਈ ਵੀ ਨਹੀਂ ਕਰ ਸਕਦੀ, ਕਿਉਂਕਿ ਘਰ ਦੇ ਕੰਮਾਂ ਵਿੱਚ ਹੀ ਮੇਰਾ ਸਾਰਾ ਸਮਾਂ ਖਰਾਬ ਹੋ ਜਾਂਦਾ ਹੈ ਤੇ ਮੈਨੂੰ ਪੜ੍ਹਨ ਦੇ ਲਈ ਸਮਾਂ ਨਹੀਂ ਮਿਲਦਾ, ਤੇ ਜਦੋਂ ਮੈਂ ਪੜ੍ਹਦੀ ਹਾਂ ਤਾਂ ਘਰ ਵਿੱਚ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਆਪਣੇ ਕਮਰੇ ਵਿੱਚ ਤਾਂ ਏਸੀ ਵੀ ਨਹੀਂ, ਇਸ ਕਰਕੇ ਮੇਰਾ ਇੱਥੇ ਮਨ ਨਹੀਂ ਲੱਗਦਾ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਨੇਹਾ ਰਮੇਸ਼ ਨਾਲ ਕਰਦੀ ਹੈ ਤੇ ਇਹ ਵੀ ਕਹਿ ਦਿੰਦੀ ਹੈ, ਰਮੇਸ਼, ਮੈਂ ਤੇਰਾ ਘਰ ਛੱਡ ਕੇ ਆਪਣੇ ਮੰਮੀ ਪਾਪਾ ਦੇ ਘਰ ਜਾ ਰਹੀ ਹਾਂ ਤੇ ਉੱਥੇ ਰਹਿ ਕੇ ਹੀ ਮੈਂ ਪੜ੍ਹਾਈ ਕਰੂੰਗੀ ਤੇ ਹੁਣ ਮੈਂ ਇੱਥੇ ਕਦੇ ਵੀ ਨਹੀਂ ਆਵਾਂਗੀ, ਮੇਰਾ ਇੱਥੋਂ ਮਨ ਭਰ ਗਿਆ। ਤੇ ਫਿਰ ਨੇਹਾ ਆਪਣਾ ਸਮਾਨ ਲੈ ਕੇ ਰਮੇਸ਼ ਦੇ ਘਰੋਂ ਆਪਣੇ ਮੰਮੀ ਪਾਪਾ ਦੇ ਘਰ ਚਲੀ ਜਾਂਦੀ ਹੈ। ਰਮੇਸ਼ ਨੇਹਾ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕਰਦਾ ਹੈ, ਪਰ ਨੇਹਾ ਰਮੇਸ਼ ਦੀ ਇੱਕ ਗੱਲ ਨਹੀਂ ਸੁਣਦੀ, ਬਸ ਚਲੀ ਜਾਂਦੀ ਹੈ ਤੇ ਉਹ ਆਪਣੇ ਮਾਤਾ ਪਿਤਾ ਦੇ ਘਰ ਜਾ ਕੇ ਬਹੁਤ ਧਿਆਨ ਲਾ ਕੇ ਪੜ੍ਹਾਈ ਕਰਦੀ ਹੈ ਤੇ ਇੱਕ ਦਿਨ ਕਲੈਕਟਰ ਮੈਡਮ ਬਣ ਜਾਂਦੀ ਹੈ। ਪਰ ਉਸਨੂੰ ਕਲੈਕਟਰ ਬਣਨ ਦੇ ਲਈ ਪੂਰੇ 5 ਸਾਲ ਲੱਗ ਗਏ ਤੇ ਇਹਨਾਂ 5 ਸਾਲਾਂ ਦੇ ਵਿੱਚ ਨੇਹਾ ਨੇ ਕਦੇ ਵੀ ਰਮੇਸ਼ ਨਾਲ ਗੱਲ ਨਹੀਂ ਕੀਤੀ ਸੀ ਤੇ ਨਾ ਹੀ ਰਮੇਸ਼ ਨੂੰ ਮਿਲੀ ਸੀ ਤੇ ਨਾ ਹੀ ਆਪਣੇ ਸਹੁਰੇ ਘਰ ਗਈ। ਦੋਨਾਂ ਵਿੱਚ ਤਲਾਕ ਜਿਹਾ ਮਾਹੌਲ ਬਣ ਗਿਆ ਸੀ। ਤੇ ਉਧਰ ਜਦੋਂ ਨੇਹਾ ਰਮੇਸ਼ ਨੂੰ ਛੱਡ ਕੇ ਆਪਣੇ ਮੰਮੀ ਪਾਪਾ ਦੇ ਘਰ ਆ ਗਈ ਸੀ, ਤਾਂ ਰਮੇਸ਼ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਰਮੇਸ਼ ਨੇਹਾ ਨੂੰ ਬਹੁਤ ਪਿਆਰ ਕਰਦਾ ਸੀ। ਜਦੋਂ ਨੇਹਾ ਉਸਨੂੰ ਛੱਡ ਕੇ ਚਲੀ ਗਈ ਤਾਂ ਰਮੇਸ਼ ਇੱਕਦਮ ਟੁੱਟ ਜਾਂਦਾ ਹੈ। ਜਿਹੜੀ ਥੋੜ੍ਹੀ ਬਹੁਤ ਰਮੇਸ਼ ਕੋਲ ਜ਼ਮੀਨ ਸੀ, ਉਹ ਵੀ ਵਿਕ ਜਾਂਦੀ ਹੈ, ਕਿਉਂਕਿ ਰਮੇਸ਼ ਦੇ ਪਾਪਾ ਦੀ ਸਿਹਤ ਠੀਕ ਨਹੀਂ ਰਹਿੰਦੀ ਸੀ ਤੇ ਉਹਨਾਂ ਦੇ ਇਲਾਜ ਵਿੱਚ ਬਹੁਤ ਸਾਰਾ ਪੈਸਾ ਖਰਚ ਹੋ ਜਾਂਦਾ ਸੀ। ਤੇ ਰਮੇਸ਼ ਨੇ ਆਪਣੀ ਭੈਣ ਦਾ ਵਿਆਹ ਵੀ ਕਰ ਦਿੱਤਾ ਸੀ। ਘਰ, ਜ਼ਮੀਨ ਜਾਇਦਾਦ ਸਭ ਕੁਝ ਵਿਕ ਗਿਆ ਸੀ। ਇਸ ਕਰਕੇ ਰਮੇਸ਼ ਦੇ ਪਰਿਵਾਰ ਦੇ ਹਾਲਾਤ ਬਹੁਤ ਮਾੜੇ ਹੋ ਗਏ ਸੀ। ਇੱਥੋਂ ਤੱਕ ਕਿ ਉਹਨਾਂ ਨੂੰ ਇੱਕ ਟਾਈਮ ਦਾ ਖਾਣ ਲਈ ਖਾਣਾ ਵੀ ਨਹੀਂ ਨਸੀਬ ਹੁੰਦਾ ਸੀ। ਇਸੇ ਤਰ੍ਹਾਂ ਹੀ ਆਪਣਾ ਜੀਵਨ ਬਤੀਤ ਕਰ ਰਹੇ ਸੀ। ਤੇ ਇੱਧਰ ਜੋ ਨੇਹਾ ਹੈ, ਉਹ ਤਾਂ ਕਲੈਕਟਰ ਬਣ ਗਈ ਸੀ ਤੇ ਆਪਣੀ ਡਿਊਟੀ ਕਰਨ ਲੱਗੀ। ਤੇ ਇੱਕ ਦਿਨ ਰਮੇਸ਼ ਆਪਣੇ ਦੋਸਤ ਦੇ ਕੋਲ ਜਾਂਦਾ ਹੈ, ਕਿਉਂਕਿ ਉਸ ਦਿਨ ਰਮੇਸ਼ ਬਹੁਤ ਜ਼ਿਆਦਾ ਉਦਾਸ ਹੋ ਗਿਆ ਸੀ। ਤੇ ਉਹ ਆਪਣੇ ਦੋਸਤ ਨੂੰ ਆਪਣੀਆਂ ਪਰੇਸ਼ਾਨੀਆਂ ਬਾਰੇ ਦੱਸਦਾ ਹੈ। ਦੇਖ, ਮੈਂ ਵੀ ਕੋਈ ਸੋਚ ਰਿਹਾ ਕੰਮ ਕਰਨ ਲਈ, ਜੇ ਕੰਮ ਨਾ ਕੀਤਾ ਤਾਂ ਇਸ ਤਰ੍ਹਾਂ ਤਾਂ ਜ਼ਿੰਦਗੀ ਕੱਢਣੀ ਬਹੁਤ ਔਖੀ ਹੋ ਜਾਵੇਗੀ। ਫਿਰ ਰਮੇਸ਼ ਦਾ ਦੋਸਤ ਰਮੇਸ਼ ਨੂੰ ਕਹਿੰਦਾ, ਦੇਖ ਯਾਰ, ਮੇਰੀ ਪੈਂਚਰਾਂ ਦੀ ਦੁਕਾਨ ਹੈ ਤੇ ਮੈਂ ਪੈਂਚਰ ਦੀ ਦੁਕਾਨ ਤੋਂ ਵਧੀਆ ਕਮਾਈ ਕਰ ਲੈਂਦਾ ਹਾਂ ਤੇ ਇਸ ਵਿੱਚ ਸਮਾਨ ਵੀ ਜ਼ਿਆਦਾ ਨਹੀਂ ਲੱਗਦਾ। ਜਿੰਨੀ ਜ਼ਿਆਦਾ ਤੂੰ ਮਿਹਨਤ ਕਰੇਂਗਾ, ਉਨਾ ਜ਼ਿਆਦਾ ਤੈਨੂੰ ਪੈਸਾ ਮਿਲੇਗਾ। ਜੇ ਤੂੰ ਕੁਝ ਪੈਸੇ ਉਧਾਰ ਲੈ ਕੇ ਪੈਂਚਰਾਂ ਦੀ ਦੁਕਾਨ ਖੋਲ੍ਹ ਲਵੇਂ ਤਾਂ ਇਹ ਬਿਜ਼ਨਸ ਬਹੁਤ ਵਧੀਆ ਹੈ, ਇਹਦੇ ਨਾਲ ਤੈਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਜਦੋਂ ਰਮੇਸ਼ ਆਪਣੇ ਦੋਸਤ ਦੀ ਗੱਲ ਸੁਣਦਾ ਹੈ ਤਾਂ ਉਸਦੇ ਦਿਮਾਗ ਵਿੱਚ ਇੱਕ ਆਈਡੀਆ ਆਉਂਦਾ ਹੈ ਕਿ ਕਿਉਂ ਨਾ ਜਿਵੇਂ ਲੋਕ ਔਨਲਾਈਨ ਆਰਡਰ ਕਰਕੇ ਘਰ ਖਾਣਾ ਮੰਗਵਾਉਂਦੇ ਨੇ, ਉਸ ਤਰ੍ਹਾਂ ਮੈਂ ਵੀ ਪੈਂਚਰਾਂ ਵਾਲੀ ਦੁਕਾਨ ਉਵੇਂ ਹੀ ਖੋਲ੍ਹ ਲਵਾਂ। ਜੇ ਕਿਸੇ ਦੀ ਕੋਈ ਗੱਡੀ ਖਰਾਬ ਹੁੰਦੀ ਹੈ ਤਾਂ ਅਗਲਾ ਮੈਨੂੰ ਵੀ ਫੋਨ ਕਰ ਦੇਵੇਗਾ ਤੇ ਮੈਂ ਉਸ ਲੋਕੇਸ਼ਨ 'ਤੇ ਜਾ ਕੇ ਪੈਂਚਰ ਲਗਾ ਕੇ ਆਊਂਗਾ ਤੇ ਮੈਨੂੰ ਜ਼ਿਆਦਾ ਪੈਸੇ ਕਮਾਉਣ ਦਾ ਮੌਕਾ ਵੀ ਮਿਲੇਗਾ, ਕਿਉਂਕਿ ਜਿੰਨੀ ਦੂਰ ਮੈਂ ਪੈਂਚਰ ਲਾਉਣ ਵਾਸਤੇ ਜਾਊਂਗਾ ਤੇ ਉੱਥੇ ਜਾਣ ਦੇ ਪੈਸੇ ਮੈਂ ਅਲੱਗ ਤੋਂ ਲਵਾਂਗਾ ਤੇ ਪੈਂਚਰ ਲਾਉਣ ਦਾ ਪੈਸਾ ਅਲੱਗ ਤੋਂ ਲਵਾਂਗਾ। ਇਸ ਤਰ੍ਹਾਂ ਦੀ ਪਲੈਨਿੰਗ ਕਰਕੇ ਅਗਲੇ ਦਿਨ ਬਾਜ਼ਾਰ ਚਲਾ ਜਾਂਦਾ ਹੈ ਤੇ ਪੈਂਚਰ ਲਗਾਉਣ ਦਾ ਜਿੰਨਾ ਵੀ ਸਮਾਨ ਹੁੰਦਾ ਹੈ, ਉਹ ਸਾਰਾ ਖਰੀਦ ਕੇ ਲੈ ਆਉਂਦਾ ਹੈ। ਤੇ ਉਸ ਕੋਲ ਇੱਕ ਮੋਟਰਸਾਈਕਲ ਸੀ ਤੇ ਉਸੇ ਮੋਟਰਸਾਈਕਲ 'ਤੇ ਉਹ ਪੈਂਚਰ ਲਾਉਣ ਵਾਲਾ ਸਾਰਾ ਸਮਾਨ ਸੈੱਟ ਕਰ ਲੈਂਦਾ ਹੈ। ਤੇ ਇਸੇ ਤਰ੍ਹਾਂ ਉਸਨੂੰ ਫੋਨ ਆਉਣ ਲੱਗ ਜਾਂਦੇ ਹੈ ਕਿ ਭਾਈ ਸਾਹਿਬ, ਸਾਡਾ ਗੱਡੀ ਦਾ ਟਾਇਰ ਪੈਂਚਰ ਹੋ ਗਿਆ ਹੈ, ਆ ਕੇ ਪੈਂਚਰ ਲਗਾ ਜਾਓ। ਤਾਂ ਰਮੇਸ਼ ਆਪਣਾ ਮੋਟਰਸਾਈਕਲ ਲੈ ਕੇ ਚਲਾ ਜਾਂਦਾ ਸੀ ਤੇ ਉੱਥੇ ਜਾ ਕੇ ਪੈਂਚਰ ਲਾ ਆਉਂਦਾ ਸੀ। ਇਸੇ ਤਰ੍ਹਾਂ ਉਸਦਾ ਕੰਮ ਵਧੀਆ ਚੱਲ ਪਿਆ।
ਤੇ ਇੱਕ ਦਿਨ ਕਲੈਕਟਰ ਮੈਡਮ ਆਪਣੇ ਘਰੋਂ ਨਿਕਲਦੀ ਹੈ ਤੇ ਆਪਣੀ ਗੱਡੀ ਵਿੱਚ ਬੈਠ ਜਾਂਦੀ ਹੈ, ਕਿਉਂਕਿ ਉਸ ਦਿਨ ਉਸਨੇ ਇੱਕ ਜ਼ਰੂਰੀ ਮੀਟਿੰਗ ਵਿੱਚ ਜਾਣਾ ਸੀ। ਤੇ ਅਚਾਨਕ ਉਸਦੀ ਗੱਡੀ ਇੱਕ ਸੁੰਨਸਾਨ ਰਸਤੇ 'ਤੇ ਜਾ ਕੇ ਪੈਂਚਰ ਹੋ ਗਈ ਤੇ ਡਰਾਈਵਰ ਗੱਡੀ ਤੋਂ ਬਾਹਰ ਆਉਂਦਾ ਤੇ ਦੇਖਦਾ ਕਿ ਗੱਡੀ ਪੈਂਚਰ ਹੋ ਗਈ ਹੈ ਤੇ ਉਹ ਸੋਚਦਾ ਕਿ ਚਲੋ ਸਟਿੱਪਣੀ ਚੇਂਜ ਕਰਕੇ ਪੈਂਚਰ ਬਣਾ ਲੈਂਦੇ ਹਾਂ। ਜਦੋਂ ਡਰਾਈਵਰ ਡਿੱਗੀ ਖੋਲ੍ਹਦਾ ਸਟਿੱਪਣੀ ਬਦਲਣ ਦੇ ਲਈ ਤਾਂ ਉਸ ਵਿੱਚ ਸਟਿੱਪਣੀ ਨਹੀਂ ਹੁੰਦੀ, ਜਿਸ ਵਜ੍ਹਾ ਨਾਲ ਡਰਾਈਵਰ ਬਹੁਤ ਪਰੇਸ਼ਾਨ ਹੋ ਜਾਂਦਾ ਹੈ ਤੇ ਉਹ ਨੇਹਾ ਨੂੰ ਕਹਿੰਦਾ ਕਿ ਮੈਡਮ ਜੀ, ਇੱਥੇ ਦੂਰ ਦੂਰ ਤੱਕ ਪੈਂਚਰ ਦੀ ਦੁਕਾਨ ਨਹੀਂ ਤੇ ਗੱਡੀ ਵਿੱਚ ਸਟਿੱਪਣੀ ਵੀ ਨਹੀਂ। ਤਾਂ ਕਲੈਕਟਰ ਮੈਡਮ ਉਸਨੂੰ ਕਹਿੰਦੀ ਹੈ ਕਿ ਮੈਨੂੰ ਨਹੀਂ ਪਤਾ, ਕਿਵੇਂ ਵੀ ਕਰਕੇ ਜਲਦੀ ਤੋਂ ਜਲਦੀ ਪੈਂਚਰ ਲਗਵਾਓ, ਮੈਂ ਇੱਕ ਜ਼ਰੂਰੀ ਮੀਟਿੰਗ ਵਿੱਚ ਜਾਣਾ ਹੈ, ਮੇਰੇ ਕੋਲ ਸਮਾਂ ਬਹੁਤ ਘੱਟ ਹੈ। ਤਾਂ ਫਿਰ ਉਸ ਨੂੰ ਡਰਾਈਵਰ ਕਹਿੰਦਾ ਹੈ ਕਿ ਮੈਡਮ ਜੀ, ਮੇਰੇ ਕੋਲ ਇੱਕ ਲੜਕੇ ਦਾ ਨੰਬਰ ਹੈ ਜੋ ਤੁਰ ਫਿਰ ਕੇ ਪੈਂਚਰ ਲਗਾਉਂਦਾ ਹੈ, ਜੇ ਤੁਸੀਂ ਕਹੋ ਤਾਂ ਮੈਂ ਉਸਨੂੰ ਇੱਥੇ ਬੁਲਾ ਲੈਂਦਾ ਹਾਂ, ਇੱਥੇ ਆ ਕੇ ਉਹ ਪੈਂਚਰ ਲਗਾ ਦੇਵੇਗਾ। ਤਾਂ ਫਿਰ ਨੇਹਾ ਉਸਨੂੰ ਕਹਿੰਦੀ ਹੈ ਕਿ ਜੇ ਇਹ ਗੱਲ ਹੈ ਤਾਂ ਇਹਦੇ ਵਿੱਚ ਸੋਚਣ ਵਾਲੀ ਕਿਹੜੀ ਗੱਲ ਹੈ, ਜਲਦੀ ਫੋਨ ਕਰ ਉਸਨੂੰ ਤੇ ਜਲਦੀ ਬੁਲਾ ਤੇ ਪੈਂਚਰ ਲਗਵਾ, ਮੈਂ ਮੀਟਿੰਗ ਦੇ ਲਈ ਬਹੁਤ ਲੇਟ ਹੋ ਰਹੀ ਹਾਂ। ਤਾਂ ਫਿਰ ਡਰਾਈਵਰ ਉਸ ਪੈਂਚਰ ਵਾਲੇ ਨੂੰ ਫੋਨ ਲਾ ਦਿੰਦਾ ਤੇ ਆਪਣੀ ਲੋਕੇਸ਼ਨ ਭੇਜ ਦਿੰਦਾ ਤੇ ਉਹ ਪੈਂਚਰ ਵਾਲਾ 10-15 ਮਿੰਟਾਂ ਵਿੱਚ ਆਪਣੇ ਮੋਟਰਸਾਈਕਲ 'ਤੇ ਆਉਂਦਾ, ਆ ਕੇ ਪੈਂਚਰ ਲਗਾਉਣ ਲੱਗ ਜਾਂਦਾ ਤੇ ਜਿਵੇਂ ਹੀ ਪੈਂਚਰ ਲਗਾ ਕੇ ਉਹ ਗੱਡੀ ਦੀ ਡਿੱਗੀ ਨੂੰ ਬੰਦ ਕਰਨ ਜਾਂਦਾ ਤਾਂ ਨੇਹਾ ਦੀ ਨਜ਼ਰ ਰਮੇਸ਼ ਦੇ ਉੱਪਰ ਪੈ ਜਾਂਦੀ ਹੈ। ਨੇਹਾ ਰਮੇਸ਼ ਨੂੰ ਦੇਖ ਕੇ ਬਹੁਤ ਜ਼ਿਆਦਾ ਹੈਰਾਨ ਤੇ ਪਰੇਸ਼ਾਨ ਹੋ ਜਾਂਦੀ ਹੈ। ਨੇਹਾ ਰਮੇਸ਼ ਨੂੰ ਇਸ ਹਾਲਤ ਵਿੱਚ ਦੇਖ ਕੇ ਸੋਚਣ ਲੱਗ ਜਾਂਦੀ ਹੈ ਕਿ ਰਮੇਸ਼ ਦੀ ਜ਼ਿੰਦਗੀ ਵਿੱਚ ਇੱਦਾਂ ਦਾ ਕੀ ਹੋ ਗਿਆ ਜਿਸ ਦੀ ਵਜ੍ਹਾ ਨਾਲ ਉਹ ਪੈਂਚਰ ਲਾਉਣ ਲੱਗ ਗਿਆ। ਨੇਹਾ ਦੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਵਿਚਾਰ ਆਉਣ ਲੱਗੇ ਤੇ ਜਦੋਂ ਪੈਂਚਰ ਵਾਲੇ ਦੀ ਨਜ਼ਰ ਗੱਡੀ ਵਿੱਚ ਬੈਠੀ ਨੇਹਾ 'ਤੇ ਪੈਂਦੀ ਹੈ ਤਾਂ ਉਹ ਵੀ ਹੈਰਾਨ ਹੋ ਜਾਂਦਾ ਹੈ। ਉਸਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ, ਪਰ ਉਹ ਦੇਖਦਾ ਕਿ ਨੇਹਾ ਨੇ ਆਪਣੇ ਮੱਥੇ 'ਤੇ ਸੰਧੂਰ ਲਾਇਆ ਤੇ ਗਲ ਵਿੱਚ ਮੰਗਲ ਸੂਤਰ ਪਾਇਆ ਹੋਇਆ, ਤਾਂ ਰਮੇਸ਼ ਨੂੰ ਲੱਗਦਾ ਕਿ ਨੇਹਾ ਨੇ ਦੂਜਾ ਵਿਆਹ ਕਰਵਾ ਲਿਆ ਹੋਵੇਗਾ, ਜਿਸ ਕਰਕੇ ਰਮੇਸ਼ ਨੇਹਾ ਨੂੰ ਕੁਝ ਨਹੀਂ ਕਹਿੰਦਾ ਤੇ ਉਹ ਆਪ ਚੁੱਪਚਾਪ ਆਪਣਾ ਕੰਮ ਕਰਕੇ ਜਾਣ ਲੱਗਦਾ। ਤਾਂ ਡਰਾਈਵਰ ਰਮੇਸ਼ ਨੂੰ ਕਹਿੰਦਾ ਕਿ ਤੁਹਾਡੇ ਪੈਂਚਰ ਲਾਉਣ ਦੇ ਕਿੰਨੇ ਪੈਸੇ ਬਣ ਗਏ? ਤਾਂ ਰਮੇਸ਼ ਡਰਾਈਵਰ ਨੂੰ ਕਹਿੰਦਾ ਕਿ ਦੇਖ, ਮੈਨੂੰ ਪੈਸੇ ਨਹੀਂ ਚਾਹੀਦੇ, ਤੁਸੀਂ ਵੱਡੇ ਲੋਕ ਹੋ, ਜਦੋਂ ਕਦੇ ਮੈਨੂੰ ਜ਼ਰੂਰਤ ਹੋਈ ਤੁਸੀਂ ਮੇਰੀ ਮਦਦ ਕਰ ਦਿਓ, ਇਸ ਤੋਂ ਜ਼ਿਆਦਾ ਮੈਨੂੰ ਕੁਝ ਨਹੀਂ ਚਾਹੀਦਾ। ਕਿਉਂਕਿ ਰਮੇਸ਼ ਤਾਂ ਜਾਣਦਾ ਹੀ ਸੀ ਕਿ ਨੇਹਾ ਉਸਦੀ ਘਰਵਾਲੀ ਹੈ, ਇਸ ਕਰਕੇ ਉਸਨੇ ਡਰਾਈਵਰ ਨਾਲ ਕੁਝ ਜ਼ਿਆਦਾ ਗੱਲਬਾਤ ਨਹੀਂ ਕੀਤੀ। ਤੇ ਨੇਹਾ ਗੱਡੀ ਵਿੱਚ ਬੈਠੀ ਰਮੇਸ਼ ਦੀਆਂ ਸਾਰੀਆਂ ਗੱਲਾਂ ਸੁਣ ਰਹੀ ਸੀ ਤੇ ਸਾਰੀਆਂ ਗੱਲਾਂ ਸਮਝ ਵੀ ਰਹੀ ਸੀ। ਤੇ ਫਿਰ ਨੇਹਾ ਆਪਣੇ ਪਰਸ ਵਿੱਚੋਂ ਇੱਕ ਕਾਗਜ਼ ਦਾ ਲਿਫਾਫਾ ਕੱਢਦੀ ਹੈ ਤੇ ਉਸ 'ਤੇ ਆਪਣਾ ਨੰਬਰ ਲਿਖ ਕੇ ਰਮੇਸ਼ ਨੂੰ ਦੇ ਦਿੰਦੀ ਹੈ ਤੇ ਆਪਣੇ ਡਰਾਈਵਰ ਨੂੰ ਕਹਿੰਦੀ ਹੈ ਕਿ ਇਹ ਲਿਫਾਫਾ ਉਸ ਪੈਂਚਰ ਵਾਲੇ ਨੂੰ ਦੇ ਦੇ ਤੇ ਉਸਨੂੰ ਕਹਿਣਾ ਵੀ ਜਦੋਂ ਵੀ ਉਸਨੂੰ ਕਦੇ ਮਦਦ ਦੀ ਜ਼ਰੂਰਤ ਹੋਈ ਤਾਂ ਉਹ ਫੋਨ ਕਰ ਦੇਵੇ, ਮੈਂ ਉਸਦੀ ਮਦਦ ਜ਼ਰੂਰ ਕਰਾਂਗੀ। ਰਮੇਸ਼ ਉਹ ਲਿਫਾਫਾ ਫੜ ਕੇ ਆਪਣੇ ਘਰ ਲੈ ਜਾਂਦਾ ਤੇ ਨੇਹਾ ਰੋਂਦੀ ਹੋਈ ਆਪਣੀ ਮੀਟਿੰਗ ਵਿੱਚ ਚਲੀ ਗਈ। ਤੇ ਜਦੋਂ ਸ਼ਾਮ ਨੂੰ ਰਮੇਸ਼ ਉਸ ਲਿਫਾਫੇ ਨੂੰ ਖੋਲ੍ਹਦਾ ਤਾਂ ਉਸ ਲਿਫਾਫੇ ਵਿੱਚ ਨੇਹਾ ਦਾ ਫੋਨ ਨੰਬਰ ਲਿਖਿਆ ਹੋਇਆ ਸੀ। ਤੇ ਰਮੇਸ਼ ਸੋਚਣ ਲੱਗਿਆ, ਕੀ ਕਰਾਂ, ਨੇਹਾ ਨੂੰ ਫੋਨ ਕਰਾਂ ਜਾਂ ਨਾ ਕਰਾਂ? ਤੇ ਇਸੇ ਤਰ੍ਹਾਂ ਕਾਫੀ ਸਮਾਂ ਸੋਚਦਾ ਰਹਿੰਦਾ ਹੈ ਤੇ ਕਾਫੀ ਸੋਚ ਵਿਚਾਰ ਕਰਨ ਤੋਂ ਬਾਅਦ ਉਹ ਨੇਹਾ ਨੂੰ ਫੋਨ ਕਰ ਲੈਂਦਾ ਤੇ ਫਿਰ ਦੋਨਾਂ ਵਿੱਚ ਕਾਫੀ ਸਮਾਂ ਗੱਲਬਾਤ ਹੁੰਦੀ ਹੈ। ਨੇਹਾ ਰਮੇਸ਼ ਨੂੰ ਪੁੱਛਦੀ ਹੈ ਕਿ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਪੈਂਚਰ ਲਾਉਣ ਦਾ ਕੰਮ ਕਦੋਂ ਤੋਂ ਸ਼ੁਰੂ ਕੀਤਾ ਤੇ ਘਰ ਵਿੱਚ ਸਾਰੇ ਕਿਵੇਂ ਨੇ ਤੇ ਤੇਰੀ ਜ਼ਿੰਦਗੀ ਵਿੱਚ ਇਹ ਸਭ ਕੁਝ ਕਿਵੇਂ ਹੋ ਗਿਆ, ਤੇਰੀ ਇਹ ਹਾਲਤ ਕਿਵੇਂ ਹੋ ਗਈ? ਤਾਂ ਰਮੇਸ਼ ਨੇਹਾ ਨੂੰ ਕਹਿੰਦਾ ਕਿ ਫੋਨ 'ਤੇ ਇਹ ਸਾਰੀਆਂ ਗੱਲਾਂ ਨਹੀਂ ਹੋ ਸਕਦੀਆਂ, ਜੇ ਤੂੰ ਮੇਰੇ ਬਾਰੇ ਜਾਣਨਾ ਚਾਹੁੰਦੀ ਐ ਤਾਂ ਤੈਨੂੰ ਮੈਨੂੰ ਮਿਲਣਾ ਪਵੇਗਾ। ਫਿਰ ਆਪਾਂ ਦੋਨੇ ਇਕੱਠੇ ਬੈਠ ਕੇ ਬਹੁਤ ਸਾਰੀਆਂ ਗੱਲਾਂ ਕਰਾਂਗੇ। ਤਾਂ ਫਿਰ ਨੇਹਾ ਰਮੇਸ਼ ਨੂੰ ਕਹਿ ਦਿੰਦੀ ਹੈ ਕਿ ਠੀਕ ਹੈ, ਮੈਂ ਤੈਨੂੰ ਕੱਲ੍ਹ ਮਿਲਣ ਜ਼ਰੂਰ ਆਵਾਂਗੀ, ਪਰ ਹੁਣ ਮੈਂ ਤੇਰੇ ਨਾਲ ਬਹੁਤ ਸਾਰੀਆਂ ਗੱਲਾਂ ਕਰਨਾ ਚਾਹੁੰਦੀ ਹਾਂ। ਉਸ ਦਿਨ ਨੇਹਾ ਤੇ ਰਮੇਸ਼ ਦੇ ਵਿੱਚ 3 ਘੰਟੇ ਗੱਲ ਹੁੰਦੀ ਹੈ ਤੇ ਰਾਤ ਹੋ ਜਾਂਦੀ ਹੈ ਤੇ ਦੋਨੇ ਇੱਕ ਦੂਜੇ ਨਾਲ ਗੱਲਾਂ ਕਰਦੇ ਕਰਦੇ ਸੌਂ ਜਾਂਦੇ ਹੈ ਤੇ ਅਗਲੇ ਦਿਨ ਸਵੇਰੇ ਦੋਨੇ ਇੱਕ ਜਗ੍ਹਾ 'ਤੇ ਮਿਲਣ ਦਾ ਫੈਸਲਾ ਕਰ ਲੈਂਦੇ ਨੇ। ਨੇਹਾ ਰਮੇਸ਼ ਨੂੰ ਮਿਲਣ ਦੀ ਜਗ੍ਹਾ ਦੱਸ ਦਿੰਦੀ ਹੈ ਤੇ ਲੋਕੇਸ਼ਨ ਭੇਜ ਦਿੰਦੀ ਹੈ ਤੇ ਅਗਲੇ ਦਿਨ ਰਮੇਸ਼ ਨੇਹਾ ਨੂੰ ਮਿਲਣ ਉਸਦੇ ਦਿੱਤੇ ਹੋਏ ਪਤੇ 'ਤੇ ਪਹੁੰਚ ਜਾਂਦਾ ਹੈ ਤੇ ਨੇਹਾ ਉਸਦਾ ਪਹਿਲਾਂ ਹੀ ਉੱਥੇ ਬੈਠੀ ਇੰਤਜ਼ਾਰ ਕਰ ਰਹੀ ਸੀ ਤੇ ਉਹ ਪਾਰਕ ਵਿੱਚ ਬੈਠ ਕੇ ਦੋਨੇ ਬਹੁਤ ਸਾਰੀਆਂ ਗੱਲਾਂ ਕਰਦੇ ਆ। ਰਮੇਸ਼ ਆਪਣੀ ਸਾਰੀ ਕਹਾਣੀ ਨੇਹਾ ਨੂੰ ਸੁਣਾਉਂਦਾ ਹੈ ਤੇ ਨੇਹਾ ਵੀ ਆਪਣੀ ਜ਼ਿੰਦਗੀ ਦੀ ਸਾਰੀ ਕਹਾਣੀ ਰਮੇਸ਼ ਨੂੰ ਦੱਸਦੀ ਹੈ। ਨੇਹਾ ਦੱਸਦੀ ਹੈ ਕਿ ਜਦੋਂ ਮੈਂ ਤੇਰਾ ਘਰ ਛੱਡ ਕੇ ਆਈ ਸੀ ਤਾਂ ਉਸ ਤੋਂ ਬਾਅਦ ਮੈਂ ਬਹੁਤ ਮਿਹਨਤ ਕਰਕੇ ਪੜ੍ਹਾਈ ਕੀਤੀ ਤੇ ਅੱਜ ਮੈਂ ਇੱਕ ਕਲੈਕਟਰ ਬਣ ਗਈ ਹਾਂ। ਨੇਹਾ ਆਪਣੀ ਜ਼ਿੰਦਗੀ ਦੀ ਇੱਕ ਇੱਕ ਗੱਲ ਰਮੇਸ਼ ਨੂੰ ਦੱਸ ਦਿੰਦੀ ਹੈ। ਤੇ ਫਿਰ ਰਮੇਸ਼ ਨੇਹਾ ਨੂੰ ਪੁੱਛਦਾ ਕਿ ਤੂੰ ਮੱਥੇ 'ਤੇ ਸੰਧੂਰ ਤੇ ਗਲੇ 'ਚ ਮੰਗਲ ਸੂਤਰ ਕਿਉਂ ਪਾਇਆ, ਕੀ ਤੂੰ ਦੂਜਾ ਵਿਆਹ ਕਰਵਾ ਲਿਆ? ਤਾਂ ਨੇਹਾ ਰਮੇਸ਼ ਨੂੰ ਕਹਿੰਦੀ ਹੈ, ਇੱਦਾਂ ਦੀ ਕੋਈ ਗੱਲ ਨਹੀਂ, ਇਹ ਮੰਗਲ ਸੂਤਰ ਤੇ ਸੰਧੂਰ ਤੇਰੇ ਨਾਮ ਦਾ ਲਾਉਂਦੀ ਹਾਂ ਮੈਂ।
ਮੈਂ ਦੂਜਾ ਵਿਆਹ ਨਹੀਂ ਕਰਵਾਇਆ। ਨੇਹਾ ਰਮੇਸ਼ ਨੂੰ ਕਹਿੰਦੀ ਹੈ ਕਿ ਭਾਵੇਂ ਆਪਾਂ ਇੱਕ ਦੂਜੇ ਤੋਂ ਦੂਰ ਰਹਿੰਦੇ ਹਾਂ, ਪਰ ਮੈਂ ਅੱਜ ਵੀ ਤੈਨੂੰ ਪਿਆਰ ਕਰਦੀ ਹਾਂ ਤੇ ਤੈਨੂੰ ਆਪਣਾ ਪਤੀ ਮੰਨਦੀ ਹਾਂ। ਤੇਰੇ ਤੋਂ ਇਲਾਵਾ ਕਿਸੇ ਹੋਰ ਨਾਲ ਵਿਆਹ ਨਹੀਂ ਕਰਵਾ ਸਕਦੀ, ਕਿਸੇ ਹੋਰ ਬਾਰੇ ਸੋਚ ਵੀ ਨਹੀਂ ਸਕਦੀ। ਤੇ ਜਦੋਂ ਰਮੇਸ਼ ਇਹ ਗੱਲ ਸੁਣਦਾ ਕਿ ਨੇਹਾ ਅੱਜ ਵੀ ਉਸਨੂੰ ਪਿਆਰ ਕਰਦੀ ਹੈ, ਉਸਨੂੰ ਆਪਣਾ ਪਤੀ ਮੰਨਦੀ ਹੈ, ਰਮੇਸ਼ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ ਤੇ ਨੇਹਾ ਵੀ ਰੋਣ ਲੱਗ ਜਾਂਦੀ ਹੈ। ਤੇ ਫਿਰ ਰਮੇਸ਼ ਨੇਹਾ ਨੂੰ ਕਹਿੰਦਾ ਹੈ ਕਿ ਜਦੋਂ ਤੂੰ ਮੈਨੂੰ ਇੰਨਾ ਪਿਆਰ ਕਰਦੀ ਸੀ ਤਾਂ ਫਿਰ ਮੈਨੂੰ ਛੱਡ ਕੇ ਕਿਉਂ ਗਈ? ਤੂੰ ਮੇਰੇ ਨਾਲ ਇਸ ਤਰ੍ਹਾਂ ਕਿਉਂ ਕੀਤਾ? ਤੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਤਾਂ ਨੇਹਾ ਰਮੇਸ਼ ਨੂੰ ਕਹਿੰਦੀ ਹੈ ਕਿ ਮੈਂ ਜ਼ਿੰਦਗੀ ਵਿੱਚ ਕੁਝ ਬਣਨਾ ਚਾਹੁੰਦੀ ਸੀ, ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਚਾਹੁੰਦੀ ਸੀ। ਇਸ ਕਰਕੇ ਤੈਨੂੰ ਛੱਡਣਾ ਪਿਆ, ਕਿਉਂਕਿ ਤੇਰੇ ਘਰ ਵਿੱਚ ਮੈਨੂੰ ਪੜ੍ਹਨ ਦਾ ਮਾਹੌਲ ਹੀ ਨਹੀਂ ਮਿਲ ਰਿਹਾ ਸੀ। ਪਰ ਹੁਣ ਮੈਂ ਤੇਰੇ ਨਾਲ ਰਹਿਣਾ ਚਾਹੁੰਦੀ ਹਾਂ, ਤੇਰੇ ਨਾਲ ਦੁਬਾਰਾ ਵਿਆਹ ਕਰਾਉਣਾ ਚਾਹੁੰਦੀ ਹਾਂ। ਤਾਂ ਫਿਰ ਰਮੇਸ਼ ਨੇਹਾ ਨੂੰ ਕਹਿੰਦਾ ਕਿ ਹੁਣ ਤਾਂ ਤੂੰ ਕਲੈਕਟਰ ਬਣ ਗਈ ਤੇ ਮੈਂ ਇੱਕ ਪੈਂਚਰ ਲਾਉਣ ਵਾਲਾ, ਤੇ ਹੁਣ ਸਾਡਾ ਕੋਈ ਮੇਲ ਨਹੀਂ ਬਣ ਸਕਦਾ, ਤੇ ਹੁਣ ਆਪਾਂ ਫਿਰ ਕਿਵੇਂ ਇਕੱਠੇ ਰਹਾਂਗੇ? ਤਾਂ ਨੇਹਾ ਰਮੇਸ਼ ਨੂੰ ਕਹਿੰਦੀ ਹੈ ਕਿ ਮੈਨੂੰ ਕੋਈ ਫਰਕ ਨਹੀਂ ਪੈਂਦਾ ਕਿ ਲੋਕ ਸਾਡੇ ਬਾਰੇ ਕੀ ਕਹਿੰਦੇ ਆ। ਮੈਂ ਤੁਹਾਨੂੰ ਪਿਆਰ ਕਰਦੀ ਹਾਂ ਤੇ ਤੁਸੀਂ ਮੈਨੂੰ ਪਿਆਰ ਕਰਦੇ ਹੋ, ਇਸ ਤੋਂ ਜ਼ਿਆਦਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਇਸ ਤਰ੍ਹਾਂ ਦੀਆਂ ਉਸ ਦਿਨ ਉਹਨਾਂ ਵਿੱਚ ਬਹੁਤ ਗੱਲਾਂ ਹੁੰਦੀਆਂ, ਪਰ ਰਮੇਸ਼ ਨੇਹਾ ਨਾਲ ਵਿਆਹ ਕਰਵਾਉਣ ਲਈ ਬਹੁਤ ਜ਼ਿਆਦਾ ਘਬਰਾ ਰਿਹਾ ਸੀ, ਕਿਉਂਕਿ ਉਹ ਸੋਚ ਰਿਹਾ ਸੀ ਜੇ ਉਸਨੇ ਦੁਬਾਰਾ ਨੇਹਾ ਨਾਲ ਵਿਆਹ ਕਰਵਾ ਲਿਆ ਤਾਂ ਜੇ ਨੇਹਾ ਫੇਰ ਉਸਨੂੰ ਛੱਡ ਕੇ ਚਲੀ ਗਈ ਤਾਂ ਉਸਦੀ ਜ਼ਿੰਦਗੀ ਪਹਿਲਾਂ ਨਾਲੋਂ ਵੀ ਜ਼ਿਆਦਾ ਬਰਬਾਦ ਹੋ ਜਾਵੇਗੀ। ਇਹੀ ਸੋਚ ਕੇ ਉਹ ਨੇਹਾ ਨਾਲ ਦੁਬਾਰਾ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ। ਤੇ ਜਦੋਂ ਨੇਹਾ ਨੂੰ ਇਹ ਅਹਿਸਾਸ ਹੋਣ ਲੱਗਿਆ ਕਿ ਰਮੇਸ਼ ਮੇਰੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ, ਤਾਂ ਨੇਹਾ ਰਮੇਸ਼ ਨੂੰ ਪੁੱਛਦੀ ਹੈ, ਕੀ ਹੋਇਆ? ਕਿ ਤੁਸੀਂ ਦੂਜਾ ਵਿਆਹ ਕਰਵਾ ਲਿਆ? ਤਾਂ ਫਿਰ ਰਮੇਸ਼ ਨੇਹਾ ਨੂੰ ਕਹਿੰਦਾ ਕਿ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਮੇਰੇ ਮੰਮੀ ਪਾਪਾ ਨੇ ਮੈਨੂੰ ਦੂਜਾ ਵਿਆਹ ਕਰਨ ਲਈ ਬਹੁਤ ਵਾਰ ਕਿਹਾ ਹੈ, ਪਰ ਮੈਂ ਹਰ ਵਾਰ ਉਹਨਾਂ ਨੂੰ ਮਨ੍ਹਾ ਕਰ ਦਿੰਦਾ। ਮੈਂ ਉਹਨਾਂ ਨੂੰ ਕਹਿ ਦਿੱਤਾ ਸੀ ਕਿ ਜ਼ਿੰਦਗੀ ਵਿੱਚ ਵਿਆਹ ਸਿਰਫ ਇੱਕ ਵਾਰ ਹੁੰਦਾ, ਬਾਰ-ਬਾਰ ਨਹੀਂ ਹੁੰਦਾ। ਇਸ ਕਰਕੇ ਮੈਂ ਦੁਬਾਰਾ ਵਿਆਹ ਨਹੀਂ ਕਰਵਾਵਾਂਗਾ ਤੇ ਮੈਂ ਅੱਜ ਵੀ ਤੈਨੂੰ ਹੀ ਪਿਆਰ ਕਰਦਾ ਹਾਂ, ਪਰ ਮੈਨੂੰ ਡਰ ਲੱਗਦਾ ਹੈ ਤੂੰ ਕਲੈਕਟਰ ਬਣ ਗਈ ਤੇ ਕਿਤੇ ਨਾ ਕਿਤੇ ਜੇ ਤੂੰ ਮੈਨੂੰ ਫੇਰ ਛੱਡ ਕੇ ਚਲੀ ਗਈ ਤਾਂ ਮੈਂ ਜੀ ਨਹੀਂ ਸਕਾਂਗਾ, ਮੈਂ ਤਾਂ ਮਰ ਜਾਵਾਂਗਾ, ਤੇਰੇ ਬਿਨਾਂ ਕਿਵੇਂ ਰਹਿ ਸਕਾਂਗਾ। ਜਦੋਂ ਇਹ ਗੱਲ ਨੇਹਾ ਨੂੰ ਪਤਾ ਲੱਗਦੀ ਹੈ ਤਾਂ ਨੇਹਾ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ ਤੇ ਫਿਰ ਰਮੇਸ਼ ਨੂੰ ਕਹਿੰਦੀ ਹੈ ਕਿ ਮੈਂ ਇੱਕ ਮੰਦਰ ਜਾਣਾ ਚਾਹੁੰਦੀ ਹਾਂ, ਮੈਨੂੰ ਉੱਥੇ ਇੱਕ ਜ਼ਰੂਰੀ ਕੰਮ ਯਾਦ ਆ ਗਿਆ, ਮੈਂ ਉੱਥੇ ਕਿਸੇ ਨੂੰ ਮਿਲਣਾ ਹੈ, ਤੁਸੀਂ ਮੈਨੂੰ ਲੈ ਕੇ ਚੱਲੋਗੇ? ਤਾਂ ਰਮੇਸ਼ ਕਹਿੰਦਾ, ਹਾਂ, ਜ਼ਰੂਰ ਲੈ ਕੇ ਜਾਵਾਂਗਾ। ਫਿਰ ਉਹ ਦੋਵੇਂ ਇੱਕ ਮੰਦਰ ਵਿੱਚ ਚਲੇ ਜਾਂਦੇ ਐ। ਉੱਥੇ ਜਾ ਕੇ ਨੇਹਾ ਰਮੇਸ਼ ਨੂੰ ਮਨਾ ਲੈਂਦੀ ਹੈ ਤੇ ਮੰਦਰ ਵਿੱਚ ਜਾ ਕੇ ਦੁਬਾਰਾ ਉਹ ਵਿਆਹ ਕਰ ਲੈਂਦੇ ਐ ਤੇ ਵਿਆਹ ਹੋਣ ਤੋਂ ਬਾਅਦ ਰਮੇਸ਼ ਨੇਹਾ ਨੂੰ ਆਪਣੇ ਘਰ ਲੈ ਜਾਂਦਾ ਹੈ। ਜਦੋਂ ਰਮੇਸ਼ ਆਪਣੇ ਮਾਤਾ-ਪਿਤਾ ਨੂੰ ਨੇਹਾ ਨਾਲ ਮਿਲਾਉਂਦਾ ਹੈ ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੋ ਜਾਂਦੇ ਨੇ। ਉਹਨਾਂ ਦੇ ਘਰ ਦੀਆਂ ਖੁਸ਼ੀਆਂ ਫਿਰ ਤੋਂ ਵਾਪਸ ਆ ਗਈਆਂ ਸੀ। ਤੇ ਜਦੋਂ ਰਮੇਸ਼ ਦੀ ਮਾਂ ਨੂੰ ਪਤਾ ਲੱਗਿਆ ਕਿ ਨੇਹਾ ਕਲੈਕਟਰ ਬਣ ਗਈ ਤਾਂ ਰਮੇਸ਼ ਦੀ ਮਾਂ ਬਹੁਤ ਜ਼ਿਆਦਾ ਖੁਸ਼ ਹੋ ਜਾਂਦੀ ਹੈ। ਉਹਨਾਂ ਨੂੰ ਇੱਦਾਂ ਲੱਗਦਾ ਹੈ ਜਿਵੇਂ ਉਹਨਾਂ ਦੀ ਧੀ ਕਲੈਕਟਰ ਬਣ ਗਈ ਹੋਵੇ। ਨੇਹਾ ਆਪਣੇ ਸਹੁਰੇ ਘਰ ਰਹਿਣ ਲੱਗ ਗਈ, ਪਰ ਉਹ ਨੌਕਰੀ ਵੀ ਕਰਦੀ ਸੀ। ਹੁਣ ਨੌਕਰੀ ਤਾਂ ਨਹੀਂ ਛੱਡ ਸਕਦੀ ਸੀ, ਇਸ ਕਰਕੇ ਉਹ ਜਿੱਥੇ ਡਿਊਟੀ ਕਰਦੀ ਸੀ ਉੱਥੇ ਉਹ ਇੱਕ ਘਰ ਕਿਰਾਏ 'ਤੇ ਲੈ ਲੈਂਦੀ ਹੈ ਤੇ ਉੱਥੇ ਉਹ ਰਮੇਸ਼ ਤੇ ਰਮੇਸ਼ ਦੇ ਮੰਮੀ ਪਾਪਾ ਨੂੰ ਵੀ ਲੈ ਜਾਂਦੀ ਹੈ। ਰਮੇਸ਼ ਦੀ ਭੈਣ, ਜਿਸ ਦਾ ਵਿਆਹ ਹੋ ਗਿਆ ਸੀ, ਉਸ ਨੂੰ ਵੀ ਉਸ ਦੇ ਸਹੁਰੇ ਘਰ ਮਿਲਣ ਜਾਂਦੀ ਹੈ। ਤੇ ਹੁਣ ਉਹ ਪਰਿਵਾਰ ਕਿਰਾਏ ਦੇ ਘਰ ਵਿੱਚ ਖੁਸ਼ੀ-ਖੁਸ਼ੀ ਰਹਿਣ ਲੱਗਿਆ ਤੇ ਨੇਹਾ ਰਮੇਸ਼ ਨੂੰ ਆਪਣਾ ਪਰਸਨਲ ਡਰਾਈਵਰ ਵੀ ਬਣਾ ਲੈਂਦੀ ਹੈ, ਜਿਸ ਵਜ੍ਹਾ ਨਾਲ ਰਮੇਸ਼ ਹਮੇਸ਼ਾ ਨੇਹਾ ਦੇ ਨਾਲ ਰਹਿੰਦਾ ਸੀ ਤੇ ਨੇਹਾ ਆਪਣੀ ਡਿਊਟੀ ਕਰਦੀ ਸੀ। ਹੁਣ ਦੋਵੇਂ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਬਤੀਤ ਕਰਨ ਲੱਗੇ ਤੇ ਉਸ ਤੋਂ ਬਾਅਦ ਉਹਨਾਂ ਦੋਨਾਂ ਵਿੱਚ ਕਦੇ ਵੀ ਲੜਾਈ ਝਗੜਾ ਨਹੀਂ ਹੋਇਆ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ, ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।